ਅਵਤਾਰ ਪਾਸ਼ ਨੇ ਆਪਣੀ ਕਵਿਤਾ ਵਿੱਚ ਕਿਹਾ ਸੀ ਕਿ ਯੁੱਗ ਪਲਟਾਉਣ ਵਿੱਚ ਮਸਰੂਫ ਲੋਕ ਕਦੇ ਬੁਖਾਰ ਨਾਲ ਨਹੀਂ ਮਰਦੇ। ਮੌਤ ਦੇ ਕੰਧੇ ਤੇ ਜਾਣ ਵਾਲਿਆਂ ਦੀ ਜ਼ਿੰਦਗੀ ਦਾ ਸਫ਼ਰ ਮੌਤ ਤੋਂ ਪਿੱਛੋਂ ਸ਼ੁਰੂ ਹੁੰਦਾ ਹੈ। ਇਹ ਗੱਲ ਅਵਤਾਰ ਪਾਸ਼ ਦੇ ਆਪਦੇ ਸੰਗਰਾਮੀ ਜੀਵਨ ਤੇ ਵੀ ਢੁਕਦੀ ਹੈ। ਅੱਜ ਅਸੀਂ ਪਾਸ਼ ਦੇ ਸੰਗੀ ਸਾਥੀ ਉਹਨਾਂ ਦੇ ਜੱਦੀ ਘਰ ਤਲਵੰਡੀ ਸਲੇਮ ਵਿਖੇ ਆਪਣੇ ਮਹਿਬੂਬ ਕਵੀ ਦੋਸਤ ਦਾ 75ਵਾਂ ਜਨਮ ਦਿਨ ਮਨਾ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਸਾਡੇ ਨਾਲ ਪਾਸ਼ ਕੌਮਾਂਤਰੀ ਟਰੱਸਟ ਦੇ ਮੈਂਬਰ ਜਗੀਰ ਜੋਸਨ ਜੀ, ਮੋਹਨ ਸਿੰਘ ਬੱਲ, ਪਾਸ਼ ਹੰਸਰਾਜ ਸ਼ਹੀਦੀ ਯਾਦਗਾਰ ਕਮੇਟੀ ਦੇ ਕਨਵੀਨਰ, ਤਰਕਸ਼ੀਲ ਸੁਸਾਇਟੀ ਤੋਂ ਪ੍ਰਿੰਸੀਪਲ ਮਨਜੀਤ ਸਿੰਘ, ਪਾਸ਼ ਦੇ ਕਜ਼ਨ ਬ੍ਰਦਰ, ਸਾਬਕਾ ਸਰਪੰਚ ਸਾਹਿਬ, ਸ਼ਹੀਦੀ ਯਾਦਗਾਰ ਕਮੇਟੀ ਦੇ ਸਾਡੇ ਤਮਾਮ ਸਾਥੀ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਸਾਥੀ ਸਤਨਾਮ ਸਿੰਘ ਉੱਗੀ, ਪਾਸ਼ ਦੇ ਸਾਥੀ ਬਲਦੇਵ ਸਿੰਘ ਉੱਗੀ ਜੀ ਸਾਡੇ ਵਿੱਚ ਮੌਜੂਦ ਨੇ ਔਰ ਹੋਰ ਸਾਡੇ ਸਾਥੀ ਜਿਹੜੇ ਸਾਰੇ ਅਵਤਾਰ ਆਜ਼ਾਦ ਜੀ, ਗਿਆਨ ਸੈਦਪੁਰੀ ਜੀ, ਸਾਰੇ ਸਾਥੀ ਅੱਜ ਅਸੀਂ ਇੱਥੇ ਮੌਜੂਦ ਹਾਂ। ਔਰ ਪਿਛਲੇ ਢਾਈ ਦਹਾਕਿਆਂ ਤੋਂ ਅੱਜ ਦਾ ਇਹ ਦਿਨ ਕਵਿਤਾ ਦਿਵਸ ਦੇ ਰੂਪ ਵਿੱਚ ਲਗਾਤਾਰ ਕੌਮਾਂਤਰੀ ਟਰੱਸਟ ਦੇ ਵੱਲੋਂ ਮਨਾਇਆ ਜਾਂਦਾ। ਇਸ ਵਾਰ ਵੀ 6 ਸਤੰਬਰ ਨੂੰ ਰੇਲ ਕੋਚ ਫੈਕਟਰੀ ਵਿਖੇ ਅਸੀਂ ਇਹ ਸਮਾਗਮ ਰੱਖਿਆ ਸੀ, ਪਰ ਹੜ੍ਹਾਂ ਬਾਰਿਸ਼ਾਂ ਦੀ ਬਣੀ ਹੋਈ ਸਥਿਤੀ ਦਾ ਕਰਕੇ ਸਾਨੂੰ ਇਹ ਸਮਾਗਮ ਰੱਦ ਕਰਨਾ ਪਿਆ ਤੇ ਅੱਜ ਇਸ ਸਥਿਤੀ ਦੇ ਵਿੱਚ ਅਸੀਂ ਸਾਰੇ ਉਹਨਾਂ ਦੇ ਘਰ ਵਿਖੇ ਮੌਜੂਦ ਹੋ ਕੇ ਆਪਣੇ ਮਹਿਬੂਬ ਸ਼ਹੀਦ ਨੂੰ, ਆਪਣੇ ਮਹਿਬੂਬ ਦੋਸਤ ਨੂੰ, ਉੱਚ ਕੋਟੀ ਦੇ ਇਨਕਲਾਬੀ ਨੂੰ, ਕਵੀ ਨੂੰ ਯਾਦ ਕਰ ਰਹੇ ਹਾਂ। ਮਾੜਾ ਜਿਹਾ ਚੈੱਕ ਕਰ ਲਓ।
ਲੱਗਦਾ ਖਣੀ ਬਣੀ ਹੋਈ ਹੈ, ਲੱਗਦਾ ਖਣੀ ਬਣੀ ਹੋਈ
ਉਧਰ ਬਣ ਗਈ ਹੋਣੀ ਆ।
ਹੈ।
ਉਧਰ ਬਣ ਗਈ ਹੋਣੀ ਆ।
ਕਿੱਦਾਂ?
ਉਧਰ ਬਣ ਗਈ ਹੈ।
ਦੇ ਵਿੱਚ ਆਵਾਜ਼ ਨਹੀਂ ਨਾ ਆਈ ਹੋਣੀ।
ਕਿਉਂ ਨਹੀਂ ਆਈ ਹੋਣੀ? ਹੱਦ ਹੋਈ ਯਾਰ, ਆਵਾਜ਼ ਨਹੀਂ ਬੰਦ ਕੀਤੀ।
ਹੈ।
ਉਹਦੀ।